ਤੇ ਸਾਡੇ ਨਾਲੋਂ ਬਾਹਰਲਿਆਂ ਦੇਸ਼ਾਂ ਵਾਲੇ ਇਹਦੇ ਨਾਲ ਇੱਕਮਿਕ ਜ਼ਿਆਦਾ ਆ, ਕੁਦਰਤ ਦੇ ਨਿਯਮਾਂ ਨਾਲ ਇੱਕਮਿਕ ਜ਼ਿਆਦਾ ਆ। ਬੱਚਿਆਂ ਦੇ ਵਿਆਹ ਆ, ਬੱਚੇ ਖੁੱਲ੍ਹ ਕੇ ਆਪਣੀ ਜ਼ਿੰਦਗੀ ਜਿਉਂਦੇ ਆ, ਆਪਣੀਆਂ ਨੌਕਰੀਆਂ ਕਰਦੇ ਆ, ਜੌਬਾਂ ਕਰਦੇ ਆ। ਉਹ ਬਾਹਰ ਤੁਹਾਨੂੰ ਉਹਨਾਂ ਦੇ ਕਾਮ ਦਿਸਦਾ, ਸਾਡਿਆਂ ਦੀਆਂ ਸੁਰਤਾਂ ਦੇ ਵਿੱਚ ਫਸਿਆ ਹੋਇਆ ਹੈ, ਸਾਡੇ ਬੰਦਿਆਂ ਦੇ ਦਿਮਾਗਾਂ 'ਚ ਹੈ। ਬਾਹਰਲਿਆਂ ਨੂੰ ਸਾਡੇ ਲੋਕੀ ਆਮ ਕਹਿ ਦੇਣਗੇ ਬੜਾ ਗੰਦਮੰਦ। ਉਹ ਨਹੀਂ ਭਾਈ, ਜਿੱਦਾਂ ਕਿਸੇ ਦੀ ਧੀ ਭੈਣ ਉੱਥੋਂ ਲੰਘਦੀ ਹੈ ਨਾ, ਤੇ ਜਿਵੇਂ ਸਾਡੇ ਵਾਲੇ ਬੰਦੇ ਅੱਖਾਂ ਟੱਡ ਟੱਡ ਵੇਖਦੇ ਐ, ਇਦਾਂ ਗੋਰੇ ਨਹੀਂ ਵੇਖਦੇ। ਉਹਨਾਂ ਦੀ ਸੁਰਤ ਵਿੱਚ ਕਾਮ ਨਹੀਂ, ਉਹਨਾਂ ਦਾ ਢਾਂਚਾ ਇਦਾਂ ਦਾ ਬਣਾਇਆ ਹੋਇਆ, ਸਿਸਟਮ ਇਦਾਂ ਦਾ ਬਣਾਇਆ ਹੋਇਆ। ਆਪੋ ਆਪਣਾ ਰਿਸ਼ਤਾ ਲੱਭਦੇ ਆ, ਚੁਣਦੇ ਆ, ਜੀਵਨ ਸਾਥੀ ਚੁਣਦੇ ਆ, ਪਰ ਸਾਡੇ ਵਾਲੇ ਕਈ ਚੀਜ਼ਾਂ ਦੀ ਕਾਪੀ ਕਰਦੇ ਆ। ਕਹਿੰਦੇ ਸਾਨੂੰ ਵੀ ਹੱਕ ਦੇ ਦਿਓ ਵੀ ਬੰਦਾ ਆਪਣਾ ਜੀਵਨ ਸਾਥੀ ਚੁਣ ਲੇ, ਬਿਲਕੁਲ ਹੱਕ ਦੇ ਦਿਓ, ਪਰ ਚੇਤਾ ਤੇ ਰੱਖ ਲਓ ਗੱਲ ਵੀ ਮੈਂ ਇੱਕ ਦੋ ਵਾਰੀ ਗੱਲ ਕੀਤੀ ਹੈ, ਬਾਹਰਲਿਆਂ ਦੇਸ਼ਾਂ ਦੇ ਵਿੱਚ ਕਈ ਬੰਦੇ ਇਦਾਂ ਦੇ ਆ, ਧਿਆਨ ਨਾਲ ਗੱਲ ਮੇਰੀ ਸੁਣਿਓ, ਧਿਆਨ ਨਾਲ ਸਮਝਣ ਦੀ ਖੇਚਲ ਕਰਿਓ। ਬਾਹਰਲਿਆਂ ਦੇਸ਼ਾਂ ਦੇ ਵਿੱਚ ਨਾ ਕਈ ਵਾਰੀ ਬੰਦਿਆਂ ਨੂੰ ਵੇਖਿਆ ਵੀ ਸ਼ਰਾਬ ਪੀਂਦੇ ਆ ਨਾ, ਉਹ ਜਹਾਜ਼ 'ਚ ਕਈ ਵਾਰੀ ਵੇਖਿਆ ਨਾਲ ਬੈਠਣਗੇ, ਕਿਤਾਬ ਸ਼ੁਰੂ ਕਰ ਲੈਣਗੇ, ਉਹਨਾਂ ਦਾ ਪੈਗ ਮੁੱਕਦਾ ਹੈ, ਗਲਾਸ ਲੈ ਕੇ ਬਹਿ ਜਾਂਦੇ ਆ, ਅੱਧੀ ਕਿਤਾਬ ਪੜ੍ਹ ਦਿੰਦੇ ਆ, ਅੱਧੀ ਕਿਤਾਬ। ਸਵੇਰੇ ਉੱਠੇ ਕੌਫੀ ਦਾ ਕੱਪ ਰੱਖ ਲਿਆ, ਕੌਫੀ ਐ ਰੱਖੀ, ਜਹਾਜ਼ ਪੰਦਰਾਂ ਸੋਲਾਂ ਘੰਟੇ ਲੱਗ ਜਾਂਦੇ ਕਈ ਵਾਰੀ ਅਮਰੀਕਾ ਨੂੰ ਜਾਈਏ, ਤੇ ਸਵੇਰੇ ਉੱਠੇ ਅੱਠ ਘੰਟੇ ਸੌਂ ਕੇ, ਫਿਰ ਕੌਫੀ ਦਾ ਕੱਪ ਰੱਖਿਆ ਤੇ ਅੱਧੀ ਕਿਤਾਬ ਬਾਕੀ ਦੀ ਵੀ ਪੜ੍ਹਤੀ। ਹੁਣ ਸਾਡੇ ਵਾਲੇ ਸ਼ਰਾਬ ਵਾਲੀ ਨਕਲ ਤੇ ਕਰ ਲੈਂਦੇ ਆ ਵੀ ਮੈਂ ਵੀ ਪੱਬ 'ਚ ਜਾਊਂ, ਮੈਂ ਵੀ ਇਦਾਂ ਹੀ ਕਰੂੰ, ਮੈਂ ਵੀ ਨੱਚੂੰ, ਇਹਦੀ ਤੇ ਕਾਪੀ ਕਰ ਲਈ। ਪਰ ਜਿਹੜਾ ਕੰਮ ਗੋਰੇ ਕਰਦੇ ਆ ਉਹ ਕੀ ਕਰਦੇ ਆ ਫਿਰ? ਉਹ ਤੇ ਕਿਤਾਬ ਵੀ ਪੜ੍ਹਦੇ ਆ ਨਾਲ ਅੱਧੀ, ਇਹ ਕੌਣ ਪੜ੍ਹੇਗਾ? ਉਹਦੀ ਸ਼ਰਾਬ ਦੀ ਰੀਸ ਤੇ ਕਰਦਾ, ਇਹ ਕੌਣ ਕਰੂ? ਇਦਾਂ ਅਗਲਾ ਕਹਿੰਦਾ ਖੁੱਲ੍ਹ ਦੇ ਦੇ ਮੈਨੂੰ, ਮੈਂ ਆਪਣੀ ਮਰਜ਼ੀ ਨਾਲ ਪਹਿਲਾਂ ਬਣਾ ਕੇ ਵਿਖਾ। ਬਾਪੂ ਬਾਹਰ ਜਾਣਾ ਹੈ, ਦੇ ਦੇ ਪੈਸੇ, ਘਰ ਬਣਾਉਣਾ ਹੈ, ਦੇ ਦੇ ਪੈਸੇ, ਕੱਪੜੇ ਖਰੀਦਣੇ ਨੇ, ਦੇ ਦੇ ਪੈਸੇ, ਆ ਵੀ ਕਰਨਾ ਹੈ, ਦੇ ਦੇ ਪੈਸੇ। ਹਰ ਚੀਜ਼ 'ਚ ਬਾਪੂ ਦੀ ਮਰਜ਼ੀ, ਬਾਪੂ ਦੀ ਬਾਪੂ ਦੀ ਮਰਜ਼ੀ ਬਿਨਾ ਮੇਰੀ ਪਾਕਟ ਮਨੀ ਬਾਪੂ ਦੀ ਮਰਜ਼ੀ ਨਾਲ ਚੱਲੂ, ਘਰ ਮੈਂ ਬਾਪੂ ਦੀ ਮਰਜ਼ੀ, ਬਾਪੂ ਬਿਨਾ ਗੁਜ਼ਾਰਾ ਨਹੀਂ। ਤੇ ਜਦੋਂ ਫਿਰ ਵਿਆਹ ਕਰਾਏਗਾ ਉਦੋਂ ਬਾਪੂ ਕਹੇਗਾ ਵੀ ਹੁਣ ਵੀ ਤੈਨੂੰ ਮੈਨੂੰ ਪੁੱਛਣਾ ਪੈਣਾ ਹੈ, ਐ ਨਹੀਂ।
ਹੁਣ ਵੀ ਮੇਰੀ ਮਰਜ਼ੀ ਚੱਲੂ ਇੱਥੇ। ਇਹਦੇ ਪੈਕੇਜ ਪੂਰਾ ਹੀ ਆਊ ਫਿਰ। ਅਗਲਿਆਂ ਦੇ ਨਿਆਣੇ ਤੇਰਾਂ ਸਾਲ ਦੇ ਕੰਮ ਕਰਨ ਲੱਗ ਜਾਂਦੇ ਐ, ਪੜ੍ਹਾਈ ਦੇ ਨਾਲ ਪਾਰਟ ਟਾਈਮ ਜੌਬ ਕਰਦੇ ਆ। ਜਿੰਨੇ ਬਾਹਰਲਿਆਂ ਦੇਸ਼ਾਂ 'ਚ ਸੁਣਦੇ ਹੋਣਗੇ ਉਹਨਾਂ ਨੂੰ ਪਤਾ ਹੈ, ਤੁਹਾਡੇ ਰਿਸ਼ਤੇਦਾਰ ਮਿੱਤਰ ਗਏ ਨੇ, ਪਤਾ ਕਰਕੇ ਵੇਖ ਲਿਓ, ਨਿਆਣਾ ਤੇਰਾਂ ਚੌਦਾਂ ਸਾਲਾਂ ਦਾ ਐਤਵਾਰ ਤੇ ਸ਼ਨੀਵਾਰ ਕੰਮ ਕਰਦਾ ਹੈ, ਸ਼ੁੱਕਰਵਾਰ ਨੂੰ ਸ਼ਾਮ ਨੂੰ ਜਾਂਦਾ ਹੈ, ਐਤਵਾਰ ਅੱਠ ਘੰਟੇ ਲਾ ਕੇ ਆਉਂਦਾ ਹੈ, ਸ਼ਨੀਵਾਰ ਤੇ ਐਤਵਾਰ ਚੌਦਾਂ ਸਾਲ ਦਾ ਨਿਆਣਾ ਕੰਮ ਕਰਕੇ ਆਪਣਾ ਖਰਚਾ ਆਪ ਕੱਢਣ ਲੱਗ ਜਾਂਦਾ ਵੀਰੋ। ਤੇ ਪੱਚੀਆਂ ਸਾਲਾਂ ਤੱਕ ਆਪਣਾ ਘਰ ਬਣਾ ਲੈਂਦਾ, ਆਪਣੀ ਕਮਾਈ ਕਰ ਕਰਕੇ, ਮਿਹਨਤ ਕਰ ਕਰਕੇ ਆਪਣਾ ਘਰ, ਆਪਣੀ ਗੱਡੀ, ਆਪਣੀ ਕਮਾਈ। ਉਹ ਫਿਰ ਕਹਿੰਦਾ ਮੇਰੀ ਆਪਣੀ ਵਿਆਹ ਕਰਾਉਣ ਵਿੱਚ ਮੇਰੀ ਆਪਣੀ ਮਰਜ਼ੀ, ਮੇਰੀ ਚੁਆਇਸ, ਹੱਕ ਫਿਰ ਆਪੇ ਹੀ ਮਿਲ ਜਾਂਦਾ। ਪਿਓ ਕਹਿੰਦਾ ਜਦੋਂ ਘਰ ਠੀਕ ਬਣਾਇਆ ਹੈ, ਘਰ ਵਧੀਆ ਬਣਾ ਲਿਆ, ਜੌਬ ਵਧੀਆ ਹੈ, ਗੱਡੀ ਵਧੀਆ ਹੈ, ਚੱਲ ਯਾਰ ਰਿਸ਼ਤਾ ਵੀ ਤੇ ਫਿਰ ਵਧੀਆ ਹੀ ਕਰਾਊ। ਹੁਣ ਸਾਡੇ ਵਾਲਿਆਂ ਦਾ ਪਤਾ ਹੀ ਹੈ ਵੀ ਚਾਹ ਦਾ ਗਲਾਸ ਤੇ ਚੱਕਦਾ ਨਹੀਂ, ਕੁੜੀ ਕਿੱਥੋਂ ਲੱਭ ਲੂ। ਸੋਚੋ ਤੇ ਸਹੀ ਗੱਲ, ਮਾਂ ਪਿਓ ਟੈਨਸ਼ਨ 'ਚ ਪੈ ਜਾਂਦੇ ਨੇ ਵੀ ਇਹ ਤੇ ਕਮਲਾ ਅੱਜ ਤੱਕ ਤੇ ਕਦੇ ਕੁਝ ਖਰੀਦਣ ਨਹੀਂ ਗਿਆ, ਅੱਜ ਕੱਲ ਏਦਾਂ ਕਿਵੇਂ ਏਦਾਂ ਅੱਜ ਤੱਕ ਤੇ ਤੂੰ। ਮਾਂ ਪਿਓ ਇਹੀ ਕਹਿੰਦੇ ਆ ਪਿਆਰਿਓ ਵੀ ਨਿੱਕੀ ਨਿੱਕੀ ਚੀਜ਼ ਤੇ ਸਾਡੇ ਤੇ ਡਿਪੈਂਡ ਸੀ ਤੂੰ, ਚਾਹ ਲਿਆ, ਪਾਣੀ ਲਿਆ, ਆਹ ਕਰ ਆਹ ਕਰ। ਪੰਜਾਬੀਓ ਚੇਤਾ ਰੱਖੋ, ਜੇ ਤੁਸੀਂ ਸ਼ਰਾਬ ਦੀ ਰੀਸ ਕਰਨੀ ਹੈ ਵੀ ਉਹ ਵੀ ਪੀਂਦੇ ਨੇ ਅਸੀਂ ਵੀ ਪੀਣੀ ਹੈ, ਤੇ ਫਿਰ ਕਿਤਾਬ ਦੀ ਰੀਸ ਵੀ ਕਰਨੀ ਪਊ। ਜੇ ਅਸੀਂ ਕਹਿੰਦੇ ਆ ਨਾ ਵੀ ਮਰਜ਼ੀ ਸਾਡੀ, ਤੇ ਫਿਰ ਕੰਮ ਤੇਰਾਂ ਚੌਦਾਂ ਸਾਲਾਂ ਦੇ ਜੋਬਾਂ ਕਰਨੀਆਂ ਸਟਾਰਟ ਕਰੋ। ਮਿਹਨਤ ਕਰਕੇ ਆਪਣੇ ਪਿਓ ਨੂੰ ਪੱਚੀ ਸਾਲ ਦਾ ਜਦੋਂ ਸਾਹਮਣੇ ਕਹੇਗਾ ਨਾ ਬਾਪੂ ਦਸ ਲੱਖ ਮੇਰਾ ਬੈਂਕ 'ਚ ਜਮ੍ਹਾਂ ਹੈ, ਪਲਾਟ ਖਰੀਦ ਲਿਆ, ਘਰ ਬਣਾਊ ਮੈਂ ਆਪਣਾ, ਉਦੋਂ ਪਿਓ ਪਰਮਿਸ਼ਨ ਦੇ ਸਕਦਾ, ਚਾਂਸ ਨੇ। ਪਰ ਸਾਰੀ ਰਿਸਕ ਕਰੀਦੀ ਹੈ, ਇੰਨੀ ਕੁ ਚੀਜ਼ ਵੇਖ ਲਈ ਉਹ ਕਰਦੇ ਅਸੀਂ ਵੀ ਕਰਾਂਗੇ, ਤੇ ਸਾਡੇ ਵਾਲੇ ਕਿੱਥੇ ਮੰਨ ਜਾਣਗੇ। ਕਰਕੇ ਵਿਖਾਇਆ ਜਿਹੜੇ ਬੱਚਿਆਂ ਨੇ ਤੁਹਾਡੇ 'ਚ, ਤੁਸੀਂ ਨੋਟ ਕਰ ਲਓ, ਪੜ੍ਹੇ ਲਿਖੇ ਬੱਚੇ ਬਾਈਆਂ ਤੇਈਆਂ ਪੱਚੀਆਂ ਸਾਲ ਦੇ ਨੌਕਰੀ ਲੱਗ ਗਏ, ਘਰ ਬਣਾ ਲਿਆ, ਜਦੋਂ ਤੀਹ ਸਾਲ ਦਾ ਹੋਇਆ ਬਾਪੂ ਵਿਆਹ ਕਰਾਉਣਾ, ਅਸੀਂ ਇਕੱਠੇ ਰਹਿੰਦੇ ਪੜ੍ਹਦੇ ਆ, ਸਾਡਾ ਮਨ ਕਰਦਾ। ਤੇ ਤੁਸੀਂ ਆਮ ਵੇਖ ਲਓ, ਪੜ੍ਹਿਆ ਲਿਖਿਆ ਪਿਓ ਵੇਖ ਲੈਂਦਾ ਵੀ ਬੱਚਾ ਸੈੱਟ ਹੈ, ਚੱਲ ਫਿਰ ਤੇਰੀ ਮਰਜ਼ੀ ਹੈ, ਉਹ ਫਿਰ ਹਾਂ ਕਰ ਦਿੰਦਾ, ਮਾਪੇ ਹਾਂ ਕਰ ਦਿੰਦੇ ਆ। ਪਰ ਪੂਰਾ ਪੈਕੇਜ ਆਵੇ ਪੂਰਾ, ਤੈਂ ਤੂੰ ਐ ਨਹੀਂ ਕਰ ਸਕਦਾ।
ਮਠਿਆਈ ਵਾਲੀ ਦੁਕਾਨ ਤੇ ਜਾ ਕੇ ਆਖੇ ਵੀ ਇੱਕ ਰਸਗੁੱਲਾ ਪਾ ਦੇ, ਇੱਕ ਬਰਫੀ ਪਾ ਦੇ, ਇੱਕ ਜਲੇਬੀ ਪਾ ਦੇ, ਐ ਨਹੀਂ ਅੱਧਾ ਕਿਲੋ ਤੈਨੂੰ ਲੈਣੀ ਪੈਣੀ ਹੈ, ਫਿਰ ਪੈਕੇਜ ਪੂਰਾ ਹੀ ਆਊ। ਵਿਆਹ ਮਰਜ਼ੀ ਨਾਲ ਕਰਾਉਣੇ ਆ ਜੀ, ਹਾਂਜੀ, ਤੇ ਫਿਰ ਅਲੱਗ ਤੇਰਾਂ ਸਾਲ ਦਾ ਕੰਮ ਤੇ ਸਾਰੇ ਕੰਮ ਕਰੋ, ਅੱਧੀ ਨਹੀਂ ਸਾਰੀ ਕਾਪੀ ਕਰਕੇ ਵਿਖਾ, ਰੀਸ ਕਰਕੇ ਵਿਖਾ। ਪੱਚੀ ਸਾਲ ਦਾ ਘਰ ਬਣਾ ਲਏਗਾ, ਕਰ ਵਾਦਾ ਇੱਥੇ। ਤੀਹ ਸਾਲ ਤੱਕ ਆਪਣੇ ਪੈਰਾਂ ਤੇ ਖੜਾ ਹੋ ਸਕਦਾ, ਕਰ ਵਾਦਾ। ਫਿਰ ਆਊ ਗੱਲ, ਪੂਰਾ ਪੈਕੇਜ ਆਊ ਕਿ ਨਹੀਂ ਆਊ? ਕਈਆਂ ਦੇ ਤੇ ਦਿਲ ਟੁੱਟ ਜਾਣੇ ਨੇ ਆ ਗੱਲ ਸੁਣ ਵੀ ਅਸੀਂ ਤੇ ਤਿਆਰੀ ਕਰੀ ਫਿਰਦੇ ਸੀ ਵੀ ਬਾਪੂ ਨਾਲ ਗੱਲ ਕਰਨੀ ਹੈ, ਬਾਪੂ ਵੀ ਇੱਥੇ ਨਾਲ ਹੀ ਬੈਠਾ ਹੋਣਾ, ਐ ਮਾਰਦਾ ਕੂਹਣੀਆਂ, ਸੁਣ ਲੈ ਆ, ਸੁਣ ਲੈ ਆ, ਛੇੜਤਾ ਜੱਬ ਲਿਆ, ਹੁਣ ਘਰ ਬਣਾ ਲੈ ਤੇ ਫਿਰ ਮਰਜ਼ੀ ਤੇਰੀ ਹੈ। ਹੈ ਨਾ ਕਿ ਨਹੀਂ ਗੱਲ? ਆ ਹੈ ਵਿੱਚ ਕਈ ਫੋਟੋਆਂ ਜੀਆਂ ਖਿੱਚਿਓ ਭਾਈ ਸਾਹਿਬ, ਤੁਸੀਂ ਆਪ ਖਿੱਚੋ, ਮੈਨੂੰ ਪਤਾ ਹੁੰਦਾ ਵੀ ਕਿੱਥੇ ਭੇਜਣੀ ਇਹਨੇ, ਅੱਧਿਆਂ ਦਾ ਪਤਾ ਹੀ ਹੈ। ਨਿਆਣੇ ਨਹੀਂ ਉਮਰਾਂ ਲੰਘ ਗਈਆਂ ਯਾਰ, ਵੀਹ ਸਾਲ ਹੋ ਗਏ ਬੰਦਿਆਂ ਨੂੰ ਹੀ ਮਿਲਦਾ, ਲੋਕਾਂ 'ਚ ਹੀ ਰਹਿਣਾ, ਬੰਦੇ ਦਾ ਹਾਵ ਭਾਵ ਵੇਖ ਕੇ ਹੀ ਪਤਾ ਲੱਗ ਜਾਂਦਾ। ਤਾਂ ਕਰਕੇ ਵੀਰੋ ਪੈਕੇਜ ਲੈਣਾ ਪੈਣਾ, ਜੇ ਗੋਰਿਆਂ ਦੀਆਂ ਰੀਸਾਂ ਕਰਨੀਆਂ ਸਾਰੀਆਂ ਕਰਨੀਆਂ ਪੈਣਗੀਆਂ। ਕੋਈ ਧੀ ਅੱਜ ਕੈਨੇਡਾ ਪੜ੍ਹੀ ਲਿਖੀ ਗਈ ਹੈ, ਬੱਚੀ ਗਈ ਹੈ, ਮਾਂ ਪਿਓ ਨੂੰ ਸੱਦਿਆ, ਘਰ ਬਣਾ ਕੇ ਬੈਠੀ ਹੈ। ਜਦੋਂ ਉਹ ਗੱਲ ਕਰਦੀ ਨਾ, ਪਿਤਾ ਜੀ ਅਸੀਂ ਇਕੱਠੇ ਕੰਮ ਕਰਦੇ ਹਾਂ, ਰਿਸ਼ਤਾ ਕਰ ਲਈਏ, ਪਿਓ ਕਦੇ ਨਾ ਹੀ ਨਹੀਂ ਕਰਦਾ। ਕਹਿੰਦਾ ਜਦੋਂ ਇੰਨੀ ਪੈਰਾਂ ਤੇ ਖੜੀ ਹੈ ਤੇ ਇੰਨੇ ਕੰਮ ਸਹੀ ਸੀ, ਇੱਥੇ ਕੰਮ ਗਲਤ ਕਿਵੇਂ ਕਰੂ? ਪਿਓ ਨੂੰ ਭਰੋਸਾ ਬੱਝ ਜਾਂਦਾ, ਕਰ ਲੂ ਠੀਕ ਏ। ਸਾਡੇ ਵਾਲੇ ਚਾਹ ਦਾ ਗਲਾਸ ਤੇ ਬਣਾ ਨਹੀਂ ਸਕਦੇ, ਅੱਜ ਤੱਕ ਚਾਹ ਨਹੀਂ ਬਣਾਉਣੀ ਆਈ, ਚਾਹ ਦਾ ਕੱਪ ਨਹੀਂ ਬਣਾਉਣਾ ਆਉਂਦਾ, ਤੇ ਨਕਲ ਕਰਨੀ ਹੈ ਉਹਨਾਂ ਦੀ, ਜੋ ਵੀ ਕਰਦੇ ਅਸੀਂ ਵੀ ਕਰਾਂਗੇ। ਆ ਗਈ ਗੱਲ ਪਕੜ 'ਚ। ਥੋੜੀ ਚੀਜ਼ ਦੀ ਰੀਸ ਨਹੀਂ ਕਰਨੀ, ਸਾਰੀ ਉਹ ਬਣ ਕੇ ਵਿਖਾਉਣਾ।